ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਦੋਸਤੋ, ਨਿਗਾਹੇ ਤੇ ਬਾਈ ਜੀ ਹੁਣਾਂ ਦਾ ਘਰ ਆ, ਖੇਤ 'ਚ ਬਾਈ ਹੁਣੀ ਬੈਠੇ ਆ। ਨਿਗਾਹੇ ਤੋਂ ਜਦੋਂ ਰੋਡਿਆਂ ਨੂੰ ਸੜਕ ਮੁੜਦੀ ਆ, ਭੱਠੇ ਦੇ ਬਿਲਕੁਲ ਸਾਹਮਣੇ ਬਾਈ ਹੁਣਾਂ ਦੀਆਂ ਦੋ ਕੋਠੀਆਂ, ਖੇਤ 'ਚ ਬਾਈ ਜੀ ਹੁਣੀ ਬੈਠੇ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਭੈਣ ਭਰਾਵਾਂ ਨੇ ਹਿੰਮਤ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖੇ ਹੋਏ ਆ ਤੇ ਪਸ਼ੂਆਂ ਦੀ ਵੀ ਕਾਫੀ ਗਿਣਤੀ ਆ। ਗਾਵਾਂ ਮੱਝਾਂ ਦੋਵੇਂ ਕਿਸਮ ਦੇ ਪਸ਼ੂ ਆ ਤੇ ਨਗ ਵੀ ਸਾਰੇ ਚੰਗੇ ਹੀ ਆ, ਵੱਡੇ ਕੱਦ ਕਾਠ ਵਾਲੇ ਆ, ਫੁੱਲ ਹੀ ਵਜਨ ਵਾਲੇ, ਕਿਉਂਕਿ ਸਾਈਲੇਜ ਵਰਤਦੇ ਆ ਬਾਈ ਜੀ ਹੁਣੀ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਕੇਵਲ ਸਿੰਘ ਆ, ਪਿੰਡ ਲੰਗਿਆਣਾ ਨਵਾਂ, ਨਿਗਾਹੇ ਸਾਡਾ ਘਰ ਆ, ਰੋਡੇ ਰੋਡ।
ਰੋਡੇ ਵਾਲੀ ਸੜਕ ਤੇ। ਫੋਨ ਨੰਬਰ ਦੱਸ ਦਿਓ ਜੀ।
9871160095।
ਇੱਕ ਵਾਰੀ ਫੇਰ ਦੱਸ ਦਿਓ।
9871160095।
ਠੀਕ ਹੈ ਬਾਈ ਜੀ, ਇੱਕ ਝੋਟੀ ਵਿਕਾਊ ਹੈ ਜੀ।
ਹਾਂਜੀ ਬਾਈ ਜੀ।
ਕਿੰਨਵਾਂ ਸੂਆ ਜੀ?
ਇਹ ਪਹਿਲੇ ਸੂਏ ਸੂਈ ਆ ਬਾਈ।
ਸੂਈ ਨੂੰ ਸਮਾਂ ਜੀ?
ਸਮਾਂ 15 ਦਿਨ ਹੋਏ ਨੇ ਜੀ। ਆ ਬੱਚਾ ਦਿਖੀ ਜਾਂਦਾ, ਕੱਟਾ ਜੀ।
ਮਗਰ ਕੀ ਹੈ ਬੱਚਾ ਜੀ? ਦੋਸਤੋ, ਬੱਚਾ ਮਗਰ ਮੇਲ ਕਾਫ ਕਟੜਾ। ਕਿੰਨਾ ਕੁ ਦੁੱਧ ਤਿਆਰ ਆ ਜੀ ਅੱਜ?
6 ਲੀਟਰ ਤੇ ਆ ਜੀ ਹਜੇ, ਇਹਨਾਂ ਤੋਂ ਗਰਮੀ ਵਾਲੀ ਪਾਈ ਕਰਕੇ ਪਾਇਆ ਨਹੀਂ ਕੁਛ ਜੀ। ਐਵੇਂ ਝੂਠ ਬੋਲ ਗਿਆ, 6-7 ਲੀਟਰ ਦੇ ਦਿੰਦੀ ਹਜੇ।
ਠੀਕ ਹੈ ਜੀ,
ਗਰਮੀ ਬਹੁਤ, ਕੋਈ ਕਾੜਾ ਨਹੀਂ ਦਿੱਤਾ, ਕੋਈ ਲੇਟੀ ਨਹੀਂ ਪਾਈ, ਤੇ ਜਿੱਦੇ ਸ਼ੁਰੂ ਹੋ ਗਿਆ ਉਦੋਂ ਹੀ ਦੁੱਧ ਤੇ ਆ ਜਾਣਾ ਹੈ।
ਠੀਕ ਹੈ ਜੀ।
ਕਿਉਂ ਇਹਦੀ ਮਾਂ ਦਾ ਦੁੱਧ ਬਹੁਤ ਸੀਗਾ, ਪਰ ਗਰਮੀ ਜ਼ਿਆਦਾ ਕਰਕੇ ਕੁਝ ਨਹੀਂ ਪਾਇਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਕੱਢੀਏ ਬਾਹਰ ਨੂੰ, ਵਿਖਾਈਏ ਤੋਰ ਕੇ ਜੀ। ਹਾਂ ਦੋਸਤੋ, ਦੇਖ ਸਕਦੇ ਆ ਤੁਸੀਂ, ਪਹਿਲਾ ਸੂਆ ਪਲੂਣ ਕੱਟੀ, ਤਾਜੀ ਸੂਈ ਸਵਾਈ ਹੈ, ਵਜਨ ਵੁਜਨ ਬਹੁਤ ਆ। ਬਾਕੀ ਸੇਵਾ ਸੰਭਾਲ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ, ਚੰਗੀ ਆ, ਫੁੱਲ ਵਜਨ ਵਾਲੀ ਆ। ਅੱਜ 15 ਦਿਨਾਂ ਦੀ ਸੂਈ ਥੱਲੇ ਬਾਈ ਜੀ ਨੇ ਦੱਸਦੇ ਆ ਕਿ 6 ਲੀਟਰ ਦੁੱਧ ਤਿਆਰ ਹੈ। ਬਾਹਲਾ ਕੁਛ ਬਾਈ ਜੀ ਨੇ ਕਹਿੰਦੇ ਗਰਮੀ ਆ, ਕੋਈ ਕਾੜਾ ਕੋਈ ਲੇਟੀ ਕੁਛ ਨਹੀਂ ਪਾਇਆ। ਬਸ ਬੰਨ ਲਓ, ਕੋਈ ਗੱਲ ਨਹੀਂ ਬਾਈ। ਬਾਕੀ ਤੁਹਾਨੂੰ ਥਣ ਨੇੜ ਤੋਂ ਚੈੱਕ ਕਰਾ ਦਿੰਦਾ। ਪਹਿਲਾ ਸੂਆ ਪਲੂਣ ਕੱਟੀ, ਸੋਹਣੀ ਝੋਟੀ ਆ, ਮੂੰਹ ਮੱਥੇ ਦੀ ਸੁਨੱਖੀ ਆ, ਛੋਟੀ ਸਿੰਗੀ ਜਮਾਂ ਨਾਲ ਦੀ ਮੁੜੀ ਹੋਈ ਆ। ਜਥੇਦਾਰ ਨੇ ਦੱਸਦੇ ਆ ਕਿ ਮਾਂ ਦਾ ਦੁੱਧ ਚੰਗਾ, ਹਜੇ ਕੋਈ ਲੇਟੀ ਕੋਈ ਕਾੜਾ ਬਾਈ ਜੀ ਨਹੀਂ ਕਹਿੰਦੇ ਅਸੀਂ ਪਾਇਆ ਨਹੀਂ। ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾ ਦੇਣਾ। ਥਣ ਵੇਖ ਲਓ, ਮੁੱਠੀ ਵਾਲੇ ਹੱਥ ਦੀ ਚਵਾਈ ਵਾਲੇ ਥਣ ਆ। ਨੀਲੀ ਰਾਵੀ ਨਸਲ ਚ ਪੈਂਦੀ ਆ। ਪਹਿਲਾ ਸੂਆ ਪਲੂਣ ਕੱਟੀ। ਜਥੇਦਾਰ ਜੀ, ਮੁੱਲ ਜਾਇਜ਼ ਜਿਹਾ ਲੈਣ ਦੇਣ ਵਾਲਾ ਜੀ।
ਮੁੱਲ ਜੀ 80,000 ਰੁਪਈਆ ਲੈਣਾ ਜੀ।
80,000 ਮਾਨਤਾਨ ਹੋ ਜਾਊਗਾ ਜੀ।
ਹਾਂਜੀ, ਮਾਨ ਤਾਨ ਕੋਈ ਮੌਕੇ ਤੇ ਕਰਦਾ ਜੀ।
ਦੋਸਤੋ, ਮਗਰ ਕੱਟਾ, 80,000 ਮੁੱਲ ਹੈ, ਬਿਲਕੁਲ ਜਾਇਜ਼ ਜੀ ਡਿਮਾਂਡ ਹੈ। ਵਿੱਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜਾਊਗਾ, ਅਗਲਾ ਬੇਫਿਕਰ ਹੋ ਕੇ ਆ ਜੇ।
ਪਹਿਲੇ ਸੂਏ ਸੂਈ ਵੀ ਆ, 15 ਦਿਨਾਂ ਦੀ ਸੂਈ ਆ, 6 ਲੀਟਰ ਦੁੱਧ ਇਸ ਟਾਈਮ ਤਿਆਰ ਆ, ਭਾਵੇਂ ਕੋਈ 2 ਟਾਈਮ 3 ਟਾਈਮ ਚੋ ਕੇ ਲੈ ਜੇ। ਆ ਦੋਸਤੋ, ਦੂਸਰੀ ਸਾਈਡ ਤੋਂ ਵੀ ਵੇਖ ਲਓ, ਜਾਇਜ਼ ਹੀ ਮੁੱਲ ਹੈ। ਇਹ ਇੱਕ ਨਗ ਬਾਈ ਜੀ ਉਹਨਾਂ ਦਾ ਸੇਲ ਹੈ, ਤਾਜੀ ਸੂਈ ਸਵਾਈ ਆ, 15 ਦਿਨਾਂ ਦੀ ਸੂਈ ਆ, ਮਗਰ ਕੱਟਾ। ਜਿਹੜੇ ਵੀ ਭੈਣ ਭਰਾ ਦੇ ਇਹ ਪਹਿਲਾ ਸੂਆ ਪਲੂਣ ਕੱਟੀ ਪਸੰਦ ਆਉਂਦੀ ਆ, ਤੁਸੀਂ ਜਥੇਦਾਰ ਉਹਨਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਫੋਨ ਨੰਬਰ ਲਗਾਤਾਰ ਸਕਰੀਨ ਤੇ ਚੱਲੀ ਜਾਂਦਾ। 80,000 ਮੁੱਲ ਹੈ, ਵਿੱਚੋਂ ਮਾਣ ਤਾਣ ਹੋ ਜੂ। 15 ਦਿਨਾਂ ਦੀ ਸੂਈ ਥੱਲੇ 6 ਲੀਟਰ ਦੁੱਧ ਤਿਆਰ ਹੈ। ਜੇ ਕਿਸੇ ਨੇ ਬਾਈ ਜੀ ਉਹਨਾਂ ਦੇ ਘਰੇ ਆਉਣਾ, ਐਡਰੈਸ ਦੂਹਰੀ ਵਾਰੀ ਦੱਸ ਦਿੰਨਾ। ਪਿੰਡ ਲੰਗਿਆਣਾ ਨਵਾਂ, ਨਿਗਾਹੇ ਤੇ ਬਾਈ ਜੀ ਉਹਨਾਂ ਦਾ ਘਰ ਆ, ਰੋਡਿਆਂ ਵਾਲੀ ਸੜਕ ਤੇ, ਭੱਠਿਆਂ ਦੇ ਬਿਲਕੁਲ ਸਾਹਮਣੇ ਦੋ ਕੋਠੀਆਂ। ਬਾਕੀ ਫੋਨ ਨੰਬਰ ਬਾਈ ਦਾ ਸਕਰੀਨ ਤੇ ਹੀ ਚੱਲੀ ਜਾਂਦਾ, ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਪ੍ਰੋਪਰ ਤੁਹਾਨੂੰ ਐਡਰੈਸ ਸਮਝਾ ਦੇਣਗੇ। ਬਹੁਤ ਸੋਹਣੀ ਝੋਟੀ ਆ, ਪ੍ਰਾਈਜ਼ ਜਾਇਜ਼ ਹੀ ਆ, ਝੋਟੀ ਦੁੱਧ ਤੇ ਆ ਜੂਗੀ ਜੇ ਕੋਈ ਭੈਣ ਭਰਾ ਵਧੀਆ ਸੇਵਾ ਕਰ ਲੈਂਦਾ। ਬਾਕੀ ਐਡਰੈਸ ਤੁਹਾਨੂੰ ਦੱਸ ਹੀ ਦਿੱਤਾ। ਇਹ ਇੱਕ ਨਗ ਸੇਲ ਆ, ਬਹੁਤ ਗਿਣਤੀ ਚ ਪਸ਼ੂ ਬਾਈ ਜੀ ਉਹਨਾਂ ਦੇ ਘਰੇ ਰੱਖੇ ਹੋਏ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।